ਇਹ ਦੋ ਸ਼ਖਸ ਹੈਗੇ ਨੇ, ਸ਼ਾਨ ਮੁਹੰਮਦ ਤੇ ਮੁਹੰਮਦ ਸ਼ਹਿਜ਼ਾਦ। ਇਹ ਦੋਨੋਂ ਹੀ ਸ਼ਾਮਲੀ ਡਿਸਟ੍ਰਿਕਟ ਯੂਪੀ ਦੇ ਰਹਿਣ ਵਾਲੇ ਨੇ।
ਇੰਨੀ ਭਾਰੀ ਮਾਤਰਾ ਦੇ ਵਿੱਚ ਯੂਪੀ ਬਿਹਾਰ ਤੋਂ ਲਿਆ ਕੇ ਅਫੀਮ ਤੇ ਇੱਥੇ ਕਿਸ ਨੂੰ ਸਪਲਾਈ ਕਰਦੇ ਸੀਗੇ? ਵੀ ਇਹ ਥੋਕ 'ਚ ਵੇਚਦੇ ਜਾਂ ਪਰਚੂਨ 'ਚ ਛੋਟੇ ਛੋਟੇ ਗਾਹਕਾਂ ਨੂੰ ਵੇਚਦੇ ਸੀਗੇ?
ਪ੍ਰੀਵੀਅਸ ਜਿਹੜਾ ਪਰਚਾ ਦਰਜ ਸੀ 6 ਕਿਲੋ, ਇਸ it means ਵੀ ਇਹ ਥੋਕ 'ਚ ਵੀ ਦਿੰਦੇ ਹੋਣਗੇ ਔਰ ਪਰਚੂਨ ਵੀ ਕਰਦੇ ਹੋਣਗੇ। ਅਰੈਸਟ ਕਰਕੇ ਇਹਨਾਂ ਕੋਲੋਂ 1 ਕਿਲੋ 10 ਗ੍ਰਾਮ ਅਫੀਮ ਜਿਹੜੀ ਹੈਗੀ ਹੈ ਬਰਾਮਦ ਕੀਤੀ ਹੈ। ਉਧਰੋਂ ਯੂਪੀ ਬਿਹਾਰ ਉਧਰੋਂ ਲੈ ਕੇ ਅਫੀਮ ਤੇ ਇੱਥੇ ਆ ਕੇ ਸਪਲਾਈ ਕਰਦੇ ਸੀ, ਲੋਕਾਂ ਨੂੰ ਦਿੰਦੇ ਸੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਦੇ ਤਹਿਤ ਅੱਜ ਥਾਣਾ ਟਿੱਬਾ ਦੀ ਪੁਲਿਸ ਨੇ 1 ਕਿਲੋ ਦੇ ਕਰੀਬ ਜਿਹੜੀ ਹੈਗੀ ਆ ਅਫੀਮ ਬਰਾਮਦ ਕੀਤੀ ਹੈ ਤੇ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਏਡੀਸੀਪੀ 4 ਮਨਦੀਪ ਸਿੰਘ ਜੀ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਸੀ ਪੂਰਾ ਮਾਮਲਾ, ਕਿੱਥੋਂ ਇਹ ਗ੍ਰਿਫਤਾਰ ਕੀਤੇ ਤੇ ਕਦੋਂ ਤੋਂ ਇਹ ਕੰਮ ਕਰ ਰਹੇ ਸੀ?
ਇਹ ਦੋ ਸ਼ਖਸ ਹੈਗੇ ਨੇ, ਸ਼ਾਨ ਮੁਹੰਮਦ ਤੇ ਮੁਹੰਮਦ ਸ਼ਹਿਜ਼ਾਦ। ਇਹ ਦੋਨੋਂ ਹੀ ਸ਼ਾਮਲੀ ਡਿਸਟ੍ਰਿਕਟ ਯੂਪੀ ਦੇ ਰਹਿਣ ਵਾਲੇ ਨੇ। ਇੱਥੋਂ ਆਪਣੇ ਟਿੱਬੇ ਥਾਣੇ ਦੇ ਅੰਡਰ ਪੰਜਾਬੀ ਬਾਗ ਇੱਕ ਲੋਕੈਲਿਟੀ ਆਉਂਦੀ ਆ, ਉੱਥੋਂ ਇਹਨਾਂ ਨੂੰ ਇਨਫੋਰਮੇਸ਼ਨ ਬੇਸ ਦੇ ਉੱਤੇ ਹੀ ਕਾਬੂ ਕੀਤਾ ਗਿਆ, ਜਿਹਦੇ ਵਿੱਚ ਆਪਣੇ ਐਸਐਚਓ ਟਿੱਬਾ ਜਸਪਾਲ ਸਿੰਘ ਔਰ ਉਹਨਾਂ ਦੇ ਚੌਂਕੀ ਇੰਚਾਰਜ ਗੁਰਦਿਆਲ ਸਿੰਘ ਹੋਣਾ ਨੇ ਇਹਨਾਂ ਨੂੰ ਅਰੈਸਟ ਕੀਤਾ। ਅਰੈਸਟ ਕਰਕੇ ਇਹਨਾਂ ਕੋਲੋਂ 1 ਕਿਲੋ 10 ਗ੍ਰਾਮ ਅਫੀਮ ਜਿਹੜੀ ਹੈਗੀ ਹੈ ਬਰਾਮਦ ਕੀਤੀ ਹੈ। ਉਧਰੋਂ ਯੂਪੀ ਬਿਹਾਰ ਉਧਰੋਂ ਲੈ ਕੇ ਅਫੀਮ ਤੇ ਇੱਥੇ ਆ ਕੇ ਸਪਲਾਈ ਕਰਦੇ ਸੀ, ਲੋਕਾਂ ਨੂੰ ਦਿੰਦੇ ਸੀ। ਜਿਨ੍ਹਾਂ ਦਾ ਇਨੀਸ਼ੀਅਲ ਪੁੱਛਗਿੱਛ ਤੇ ਇਹ ਪਤਾ ਲੱਗਾ ਵੀ ਇਹਨਾਂ ਤੇ ਮੋਹਾਲੀ ਵਿੱਚ ਵੀ ਇੱਕ ਪਰਚਾ ਦਰਜ ਹੋਇਆ ਸੀਗਾ 2022 ਦੇ ਵਿੱਚ। ਤਾਂ ਬਾਕੀ ਇਹਨਾਂ ਦਾ ਜਿਹੜਾ ਪ੍ਰੀਵੀਅਸ ਇਹਨਾਂ ਦੇ ਕੰਸਰਨਡ ਪੁਲਿਸ ਸਟੇਸ਼ਨ ਤੋਂ ਰਿਕਾਰਡ ਲੈਣ ਤੋਂ ਪਤਾ ਚੱਲੇਗਾ, ਕਿਉਂਕਿ ਇਹਨਾਂ ਦਾ ਅੱਜ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ। ਰਿਮਾਂਡ ਲੈਣ ਤੋਂ ਬਾਅਦ ਇਹਨਾਂ ਦੇ ਜਿਹੜੇ ਬਾਕੀ ਲਿੰਕਸ ਨੇ ਅੱਗੇ, ਉਹ ਇਹਨਾਂ ਦੇ ਇਨਵੈਸਟੀਗੇਸ਼ਨ ਦਰਮਿਆਨ ਪਤਾ ਕੀਤੇ ਜਾਣਗੇ।
ਸਰ, ਇੰਨੀ ਭਾਰੀ ਮਾਤਰਾ ਦੇ ਵਿੱਚ ਯੂਪੀ ਬਿਹਾਰ ਤੋਂ ਲਿਆ ਕੇ ਅਫੀਮ ਤੇ ਇੱਥੇ ਕਿਸ ਨੂੰ ਸਪਲਾਈ ਕਰਦੇ ਸੀਗੇ? ਵੀ ਇਹ ਥੋਕ 'ਚ ਵੇਚਦੇ ਜਾਂ ਪਰਚੂਨ 'ਚ ਛੋਟੇ ਛੋਟੇ ਗਾਹਕਾਂ ਨੂੰ ਵੇਚਦੇ ਸੀਗੇ?
ਇਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਕਰਾਂਗੇ। ਲੇਕਿਨ ਜਿਵੇਂ ਇਹਨਾਂ ਤੋਂ ਪਹਿਲਾਂ ਵੀ ਪ੍ਰੀਵੀਅਸ ਜਿਹੜਾ ਪਰਚਾ ਦਰਜ ਸੀ 6 ਕਿਲੋ, ਇਸ it means ਵੀ ਇਹ ਥੋਕ 'ਚ ਵੀ ਦਿੰਦੇ ਹੋਣਗੇ ਔਰ ਪਰਚੂਨ ਵੀ ਕਰਦੇ ਹੋਣਗੇ, ਤੇ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਡਿਕਲੇਅਰ ਕਰਾਂਗੇ।
ਹਾਂ, ਤੇ ਸਰ, ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਨਸ਼ਾ ਸਪਲਾਇਰ ਨੇ ਜਾਂ ਨਸ਼ਾ ਤਸਕਰ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਕਾਨੂੰਨ ਕਿਸੇ ਨੂੰ ਵੀ ਸਪੇਅਰ ਨਹੀਂ ਕਰਦਾ ਔਰ ਨਾ ਅਸੀਂ ਕਿਸੇ ਨੂੰ ਸਪੇਅਰ ਕਰਾਂਗੇ। ਜਿਹੜਾ ਵੀ ਇਸ ਕੰਮ ਦੇ ਵਿੱਚ ਹੋਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਸਜ਼ਾ ਦਾ ਭਾਗੀ ਬਣਾਇਆ ਜਾਊਗਾ, ਉਹਨੂੰ ਸਜ਼ਾ ਦਵਾਈ ਜਾਏਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਏਡੀਸੀਪੀ 4 ਮਨਦੀਪ ਸਿੰਘ ਜੀ ਵੱਲੋਂ ਜਿਹੜੀ ਤੁਹਾਨੂੰ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਆ ਵੀ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਹੈ ਵੱਡੀ ਮੁਹਿੰਮ ਹੋਰ ਵੀ ਜ਼ਿਆਦਾ ਤੇਜ਼ ਹੋ ਗਈ ਹੈ। ਸੋ ਇਲਾਕੇ ਦੇ ਵਿੱਚ ਜਿਹੜੇ ਵੀ ਨਸ਼ਾ ਤਸਕਰ ਰਹਿੰਦੇ ਨੇ, ਜਾਂ ਤਾਂ ਉਹ ਏਰੀਆ ਛੱਡ ਦੇਣ ਤੇ ਜਾਂ ਫਿਰ ਸਲਾਖਾਂ ਦੇ ਪਿੱਛੇ ਜਾਣ ਨੂੰ ਤਿਆਰ ਹੋ ਜਾਣ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana ਲਾਈਵ।